ਬਿਹਾਰ ਦਾ ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ, ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ। ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਦੇ ਡੋਮੀਸਾਈਲ ਲਈ ਇੱਕ ਕਾਨੂੰਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮੀਸਾਈਲ ਹੀ ਉੱਥੇ ਨੌਕਰੀ ਕਰੂਗਾ। ਪਰ ਪੰਜਾਬ ਤਾਂ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ, ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀਆਂ ਲੈ ਰਿਹਾ, ਜ਼ਮੀਨਾਂ ਲੈ ਰਿਹਾ, ਵੋਟਾਂ ਬਣਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ, ਕੋਈ ਨਫ਼ਰਤ ਆ, ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ, ਉਹ ਲੋਕ ਲੜਦੇ ਆ, ਅੱਜ ਮਰਾਠੇ ਲੜਦੇ ਦੇਖੋ ਆਪਣੀ ਬੋਲੀ ਖਾਤਰ, ਆਹ ਦੱਖਣੀ ਬੈਠੇ ਲੜਦੇ ਦੇਖੋ, ਤੇ ਪੰਜਾਬ ਵਾਲੇ ਸੁੱਤੇ ਹੀ ਪਏ ਆ। ਮਗਰੋਂ ਪਛਤਾਓਗੇ, ਰੋਵੋਗੇ। ਅੱਜ ਪੰਜਾਬ ਲੁਧਿਆਣੇ ਜਾ ਵੜਿਓ, ਆ ਜਲੰਧਰ ਵਗ ਜਾਓ, ਮੋਹਾਲੀ ਵਗ ਜਾਓ, ਖਰੜ ਵਗ ਜਾਓ, ਉਹ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਹੁੰਦੇ ਆ, ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ, ਐ ਲਾ ਹੋਰ ਹੀ ਸੂਬੇ 'ਚ ਆ ਗਏ ਆ। ਸੋ ਕੀ ਚਾਹੁੰਦੇ ਆ ਵੀ ਇਹ ਕਾਨੂੰਨ ਬਣਨਾ ਚਾਹੀਦਾ? ਹੱਥ ਖੜੇ ਕਰਕੇ ਦੱਸ ਦਿਓ ਵੀ ਪੰਜਾਬ 'ਚ ਵੀ ਇਹ ਕਾਨੂੰਨ ਬਣਨਾ ਚਾਹੀਦਾ। ਓਏ ਭਰਾਵੋ, ਬਣਨਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਬਾਹਰਲਾ ਵੋਟ ਨਾ ਬਣਾ ਸਕੇ, ਬਾਹਰਲਾ ਨੌਕਰੀ ਨਾ ਲੈ ਸਕੇ। ਦੁਬਾਰੇ ਹੱਥ ਖੜਾ ਕਰ ਦਿਓ, ਚਾਹੀਦਾ ਕਾਨੂੰਨ। ਫਿਰ ਇਹਨਾਂ ਦੇ ਏਜੰਡੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆਹ ਨੇ, ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ।